ਰਾਮ ਰਾਮ ਕਰਦਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਸ਼ਲੋਕ ਮਹੱਲਾ ਤੀਜਾ, ਸ੍ਰੀ ਗੁਰੂ ਅਮਰਦਾਸ ਜੀ ਦੀ ਇਹ ਬਾਣੀ, ਜਿਸ ਦੇ ਵਿੱਚ ਉਹਨਾਂ ਨੇ ਮਨੁੱਖ ਨੂੰ ਪ੍ਰਭੂ ਦਾ ਨਾਮ ਸੱਚੇ ਮਨ ਨਾਲ ਸਿਮਰਨ ਲਈ ਪ੍ਰੇਰਿਤ ਕੀਤਾ ਹੈ। ਇਹ ਬਾਣੀ ਜਿਹੜੀ ਹੈ ਉਸ ਦਾ ਅਸੀਂ ਪਾਠ ਕਰਾਂਗੇ ਔਰ ਉਸ ਦੀ ਵਿਆਖਿਆ ਕਰਾਂਗੇ। ਤੇ ਇਹ ਗੁਰਬਾਣੀ ਇਲੈਕਟਿਵ ਪੰਜਾਬੀ ਸਮੈਸਟਰ ਤੀਜਾ ਦੇ ਵਿੱਚ ਪੜ੍ਹੀ ਜਾ ਸਕਦੀ ਹੈ, ਜਿਸ ਦੇ ਵਿੱਚ 20 ਅੰਕਾਂ ਦੇ ਅਨੁਸਾਰ ਇਸ ਦੀ ਪ੍ਰਸੰਗ ਵਿਆਖਿਆ ਆ ਜਾਏਗੀ। ਹਰਫ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਇਹ ਗੁਰਬਾਣੀ ਸ਼ੁਰੂ ਕਰਦੀ ਹਾਂ। ਗੁਰਬਾਣੀ ਦੇ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਕਹਿੰਦੇ ਹਨ, ਫਰਮਾਉਂਦੇ ਹਨ ਕਿ ਸਾਰਾ ਸੰਸਾਰ ਭਾਵੇਂ ਮੂੰਹ ਤੋਂ ਰਾਮ ਰਾਮ ਪ੍ਰਭੂ ਦਾ ਨਾਮ ਲੈਂਦਾ ਹੈ, ਪਰ ਉਹ ਪ੍ਰਭੂ ਉਸ ਨੂੰ ਹੀ ਮਿਲਦਾ ਹੈ ਜੋ ਆਪਣੀਆਂ ਗਿਆਨ ਇੰਦਰੀਆਂ ਨਾਲ, ਆਪਣੇ ਸੱਚੇ ਮਨ ਨਾਲ ਉਸ ਨੂੰ ਸਿਮਰਦਾ ਹੈ। ਉਸ ਨੂੰ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੈ, ਉਸ ਨੂੰ ਆਪਣੇ ਹਿਰਦੇ 'ਚ ਪਾਉਣਾ ਬਹੁਤ ਮੁਸ਼ਕਲ ਹੈ, ਕਿਉਂਕਿ ਅਗਮ ਅਗੋਚਰ ਅਤਿ ਵੱਡਾ ਅਤੁਲ ਨਾ ਤੁਲਿਆ ਜਾਏ। ਕਿਉਂਕਿ ਉਹ ਪ੍ਰਭੂ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਬਹੁਤ ਬਹੁਤ ਉੱਚ ਹੈ। ਅਗੋਚਰ ਭਾਵ ਜਿਸ ਤੱਕ ਅਸੀਂ ਨਹੀਂ ਪਹੁੰਚ ਸਕਦੇ, ਜਿਸ ਨੂੰ ਸਾਡੀਆਂ ਗਿਆਨ ਇੰਦਰੀਆਂ ਨਹੀਂ ਪਕੜ ਸਕਦੀਆਂ। ਜੇ ਅਤਿ ਵੱਡਾ, ਬਹੁਤ ਵੱਡੀ ਹਸਤੀ ਹੈ, ਅਤੁਲ ਨਾ ਤੁਲਿਆ ਜਾਏ, ਉਸ ਦੇ ਬਰਾਬਰ ਕੋਈ ਨਹੀਂ ਹੈ, ਉਸ ਦੀ ਤੁਲਨਾ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ। ਕੀਮਤ ਕਿਨੇ ਨਾ ਪਾਈਏ, ਕਿਤੇ ਨਾ ਲਾਇਆ ਜਾਏ। ਪ੍ਰਭੂ ਦੀ ਨੂੰ ਕੋਈ ਵੀ ਉਸ ਦੀ ਕੀਮਤ, ਭਾਵ ਉਸ ਪ੍ਰਭੂ ਦੀ ਕੋਈ ਵੀ ਜਿਹੜਾ ਮੁੱਲ ਹੈ ਜਾਂ ਉਹਨਾਂ ਦੀ ਜੋ ਪ੍ਰਾਪਤੀ ਹੈ, ਉਸ ਨੂੰ ਕੋਈ ਨਹੀਂ ਪਾ ਸਕਦਾ। ਕਿਤੇ ਨਾ ਲਿਆ ਜਾਏ, ਉਸ ਨੂੰ ਕਿਤੇ ਮੁੱਲ ਨਹੀਂ ਲਿਆ ਜਾ ਸਕਦਾ, ਉਹ ਤਾਂ ਸਾਡੇ ਹਿਰਦੇ ਵਿੱਚ ਵਸਿਆ ਹੈ। ਗੁਰ ਕੇ ਸ਼ਬਦ ਭੇਦਿਆਂ ਇਨ ਬਿਧ ਵਸਿਆ ਮਨ ਆਏ। ਫਿਰ ਉਹ ਸਵਾਲ ਕਰਦੇ ਕਿ ਉਹ ਪ੍ਰਭੂ ਮਿਲਦਾ ਕਿਵੇਂ ਹੈ, ਤੇ ਉਸ ਦਾ ਆਪ ਹੀ ਉੱਤਰ ਦਿੰਦੇ ਹਨ ਕਿ ਜਿਹੜੇ ਮਨੁੱਖ ਗੁਰੂ ਦੇ ਲੜ ਲੱਗਦੇ ਹਨ, ਚੰਗੇ ਗੁਰੂ ਨੂੰ ਧਾਰਨ ਕਰਦੇ ਹਨ, ਭਾਵ ਭੇਖਾਂ ਪਖੰਡਾਂ ਦਾ ਖੰਡਨ ਕਰਨ ਵਾਲੇ ਗੁਰੂ ਨੂੰ ਆਪਣਾ ਸਭ ਕੁਝ ਸਮਝਦੇ ਹੋਏ ਉਸਦੇ ਲੜ ਲੱਗਦੇ ਹਨ, ਤਾਂ ਉਹਨਾਂ ਦੇ ਮਨ ਵਿੱਚ ਪ੍ਰਭੂ ਆਪੇ ਹੀ ਆ ਵਸਦਾ ਹੈ। ਨਾਨਕ ਆਪ ਅਮਿਓ ਹੈ, ਗੁਰ ਕਿਰਪਾ ਤੇ ਰਿਹਾ ਸਮਾਏ। ਇਸ ਵਿੱਚ ਸ੍ਰੀ ਗੁਰੂ ਅਮਰਦਾਸ ਕਹਿੰਦੇ ਹਨ ਕਿ ਉਹ ਪ੍ਰਭੂ ਇਸ ਸ੍ਰਿਸ਼ਟੀ ਵਿੱਚ ਹਰ ਜਗ੍ਹਾ ਤੇ ਹਰ ਵਰਤਾਰੇ ਵਿੱਚ ਹੈ ਤੇ ਉਹ ਅੰਮ੍ਰਿਤ ਸਮਾਨ ਹੈ, ਜੋ ਸਾਡੇ ਮਨ ਦੀ ਸਾਰੀ ਵਿਕਾਰਾਂ ਦੀ, ਬੁਰਾਈਆਂ ਦੀ ਜ਼ਹਿਰ ਖਤਮ ਕਰ ਦਿੰਦਾ ਹੈ ਤੇ ਗੁਰੂ ਦੀ ਕਿਰਪਾ ਨਾਲ ਹੀ ਉਸ ਨੂੰ ਅਸੀਂ ਪ੍ਰਾਪਤ ਕਰ ਸਕਦੇ ਹਾਂ। ਆਪੇ ਮਿਲਿਆ ਮਿਲ ਰਿਹਾ, ਆਪੇ ਮਿਲਿਆ ਆਏ। ਕਿ ਉਹ ਪ੍ਰਭੂ ਹਰ ਥਾਂ ਇਸ ਸ੍ਰਿਸ਼ਟੀ ਦੇ ਵਿੱਚ ਮਿਲਿਆ ਹੋਇਆ ਹੈ, ਭਾਵ ਕੁਦਰਤ ਨੂੰ ਕਾਦਰ, ਕਾਦਰ ਨੂੰ ਕੁਦਰਤ ਚੋਂ ਲੱਭਿਆ ਜਾ ਸਕਦਾ ਹੈ, ਪਾਇਆ ਜਾ ਸਕਦਾ ਹੈ। ਤੇ ਉਹ ਸ਼ੁੱਧ ਮਨ ਨਾਲ ਜੇ ਉਸ ਨੂੰ ਯਾਦ ਕਰਦੇ ਹਾਂ ਤੇ ਆਪਣੇ ਹਿਰਦੇ ਵਿੱਚੋਂ ਅਸੀਂ ਉਸ ਨੂੰ ਮਿਲ ਸਕਦੇ ਹਾਂ ਜਾਂ ਪ੍ਰਭੂ ਸਾਡੇ ਹਿਰਦੇ 'ਚ ਪ੍ਰਗਟ ਹੋ ਸਕਦਾ ਹੈ। ਭਾਵ ਅਰਥ ਜੇਕਰ ਅਸੀਂ ਇਸ ਸ਼ਲੋਕ ਦੇ ਦੱਸੀਏ ਤਾਂ ਇਹ ਪ੍ਰਭੂ ਦੀ ਉਸਤਤ ਕੀਤੀ ਹੋਈ ਹੈ ਕਿ ਅਗੰਮ ਅਗੋਚਰ ਹੈ ਤੇ ਉਸ ਦੀ ਗੁਰੂ ਦੀ ਵਿਆਖਿਆ ਕੀਤੀ ਹੈ, ਗੁਰੂ ਦੀ ਕਿਰਪਾ ਨਾਲ ਉਹ ਮਿਲਦਾ ਹੈ ਤੇ ਨਾਲ ਇਹ ਵੀ ਦੱਸਿਆ ਹੈ ਕਿ ਜਿਹੜੇ ਵਿਅਕਤੀ ਸੱਚੇ ਮਨ ਨਾਲ ਉਸ ਪ੍ਰਭੂ ਨੂੰ ਯਾਦ ਕਰਦੇ ਹਨ, ਉਹ ਆਪਣੇ ਹਿਰਦੇ 'ਚੋਂ ਹੀ ਉਸ ਨੂੰ ਪ੍ਰਾਪਤ ਕਰ ਲੈਂਦੇ ਹਨ। ਅਗਲਾ ਸ਼ਲੋਕ ਹੈ ਕਿ ਸਤੀਆਂ ਇਹ ਨ ਆਖੀਅਨ ਜੋ ਮੜੀਆਂ ਲਗ ਜਲਨ, ਨਾਨਕ ਸਤੀਆਂ ਜਾਣੀਅਨ ਜੇ ਬਿਰਹੇ ਚੋਟ ਮਰਨ। ਇਹ ਵੀ ਸ਼ਲੋਕ ਸ੍ਰੀ ਗੁਰੂ ਅਮਰਦਾਸ ਜੀ ਦਾ ਹੈ, ਜੋ ਇਸ ਸ਼ਲੋਕ ਵਿੱਚ ਕਹਿੰਦੇ ਹਨ, ਲਿਖਦੇ ਹਨ ਕਿ ਜਿਹੜੀ ਸਤੀ ਦੀ ਰਸਮ ਉਸ ਵੇਲੇ ਹੁੰਦੀ ਸੀ ਜਦੋਂ ਗੁਰੂ ਸਾਹਿਬ ਦਾ ਸਮਾਂ ਸੀ, ਤਾਂ ਸਤੀ ਤੋਂ ਭਾਵ ਸੀ ਉਹ ਔਰਤ ਜਿਹੜੀ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਸ ਦੀ ਚਿਖਾ ਦੇ ਨਾਲ ਹੀ ਸੜ ਜਾਂਦੀ ਸੀ, ਕਿਉਂਕਿ ਸਮਾਜ ਦਾ ਦਸਤੂਰ ਸੀ ਕਿ ਉਹ ਉਸ ਨੂੰ ਵਿਧਵਾ ਰਹਿ ਕੇ ਜੀਣਾ ਸਮਾਜ ਜਿਹੜਾ ਮਨਜ਼ੂਰ ਨਹੀਂ ਕਰਦਾ ਸੀ। ਤਾਂ ਉਸ ਵੇਲੇ ਗੁਰੂ ਸਾਹਿਬ ਸਤੀ ਦੀ ਸਹੀ ਵਿਆਖਿਆ ਕਰਦੇ ਹੋਏ ਸਤੀ ਪ੍ਰਥਾ ਦਾ ਖੰਡਨ ਵੀ ਕਰਦੇ ਹਨ ਤੇ ਕਹਿੰਦੇ ਹਨ, ਲਿਖਦੇ ਹਨ, ਸਤੀਆਂ ਇਹ ਕਿ ਉਹ ਔਰਤਾਂ ਸਤੀਆਂ ਨਹੀਂ ਹੁੰਦੀਆਂ, ਭਾਵ ਉਹਨਾਂ ਨੂੰ ਪਤੀ ਦੀ ਜੋ ਮੜੀਆਂ, ਜਿਹੜੀਆਂ ਔਰਤਾਂ ਆਪਣੇ ਪਤੀ ਦੀ ਮੌਤ ਤੋਂ ਬਾਅਦ ਉਸ ਦੀ ਮੜੀ ਵਿੱਚ, ਉਸ ਦੀ ਚਿਖਾ ਵਿੱਚ ਸੜ ਜਾਂਦੀਆਂ ਹਨ, ਉਹ ਸਤੀਆਂ ਨਹੀਂ ਹੁੰਦੀਆਂ। ਨਾਨਕ ਸਤੀਆਂ ਜਾਣੀ, ਅਸਲ ਵਿੱਚ ਸਤੀਆਂ ਉਹ ਹਨ, ਭਾਵ ਸਤੀ ਔਰਤ, ਸਤੀ ਦਾ ਭਾਵ ਕਿ ਉਹ ਔਰਤ ਜਿਹੜੀ ਪਤੀ ਦੇ ਮੌਤ ਤੋਂ ਬਾਅਦ ਵਿਧਵਾ ਹੋ ਜਾਂਦੀ ਹੈ। ਅਸਲ ਵਿੱਚ ਸਤੀਆਂ ਉਹ ਹਨ ਜਿਹੜੀਆਂ ਪਤੀ ਦੀ ਮੌਤ ਪਿੱਛੋਂ ਉਸ ਦੇ ਵਿਛੋੜੇ ਦੀ ਸੱਟ ਵਿੱਚ ਸਹਿੰਦੀਆਂ ਹਨ ਤੇ ਉਸ ਸੱਟ ਦੇ ਨਾਲ ਮਰਦੀਆਂ ਹਨ। ਕਹਿਣ ਦਾ ਭਾਵ ਕਿ ਬਿਰਹਾ ਦਾ ਭਾਵ ਜਿਨ੍ਹਾਂ ਦੇ ਮਨ ਵਿੱਚ ਹੈ, ਅਸਲ ਸਤੀਆਂ ਉਹ ਹਨ। ਭੀ ਸੋ ਸਤੀਆਂ ਜਾਣੀਆਂ ਸੀਲ ਸੰਤੋਖ ਰਹਾਨ। ਇਸੇ ਹੀ ਸ਼ਲੋਕ ਨੂੰ ਅੱਗੇ ਤੋਰਦੇ ਹੋਏ ਆਪ ਲਿਖਦੇ ਹਨ ਕਿ ਉਹ ਵੀ ਔਰਤਾਂ ਸਤੀਆਂ ਹਨ ਜਿਹੜੀਆਂ ਔਰਤਾਂ ਸੁੱਚਾ ਆਚਰਣ ਰੱਖਦੀਆਂ ਹਨ, ਸਬਰ ਸੰਤੋਖ ਰੱਖਦੀਆਂ ਹਨ, ਪਤੀ ਦੀ ਮੌਤ ਤੋਂ ਬਾਅਦ ਜਿਹੜੀਆਂ ਆਪਣੀ ਜ਼ਿੰਦਗੀ ਨੂੰ ਪਵਿੱਤਰ ਰੱਖਦੀਆਂ ਹਨ, ਆਚਰਣ ਨੂੰ ਉੱਚ ਰੱਖਦੀਆਂ ਹਨ, ਉਹ ਔਰਤਾਂ ਵੀ ਜਿਹੜੀਆਂ ਹਨ ਉਹ ਵੀ ਸਤੀਆਂ ਹਨ। ਸੇਵਨ ਸਾਈ ਆਪਣਾ ਨਿਤ ਉਠ ਸਮਾਲਨ। ਉਹ ਔਰਤਾਂ ਅਸਲੀ ਸਤੀਆਂ ਹਨ ਜੋ ਪਤੀ ਦੇ ਵਿਛੋੜੇ ਦੀ ਸੱਟ ਸਹਿੰਦੀਆਂ ਹਨ ਤੇ ਆਪਣੇ ਸੁੱਚੇ ਆਚਰਣ ਰੂਪੀ ਸੰਤੋਖ, ਸਬਰ ਸੰਤੋਖ ਰੂਪੀ ਗਹਿਣੇ ਨੂੰ ਆਪਣੇ ਸਰੀਰ ਤੇ ਸਜਾਉਂਦੀਆਂ ਹਨ ਤੇ ਆਪਣੇ ਪਤੀਬ੍ਰਤਾ ਧਰਮ ਨੂੰ ਪੂਰਾ ਕਰਦੀਆਂ ਹਨ। ਜੋ ਆਪਣੇ ਪਤੀ ਦੀ ਸੇਵਾ ਕਰਦੀਆਂ ਹਨ, ਉਹ ਵੀ ਔਰਤਾਂ ਅਸਲ 'ਚ ਸਤੀਆਂ। ਸੇਵਨ ਸਾਈ ਆਪਣਾ, ਹਰ ਵੇਲੇ ਆਪਣੇ ਸਾਈਂ ਦਾ, ਆਪਣੇ ਪ੍ਰਭੂ ਦਾ, ਆਪਣੇ ਪਤੀ ਪ੍ਰਭੂ ਦਾ ਨਾਮ ਲੈਂਦੀਆਂ ਹਨ, ਉਹ ਆਪਣੇ ਅਸਲ ਦੇ ਵਿੱਚ ਉਹ ਸਤੀਆਂ ਹਨ। ਇੱਥੇ ਗੁਰੂ ਸਾਹਿਬ ਨੇ ਸਤੀ ਪ੍ਰਥਾ ਦਾ ਖੰਡਨ ਕਰਦਿਆਂ ਹੋਇਆਂ ਅਸਲ ਵਿੱਚ ਆਤਮਿਕ ਤੌਰ ਤੇ ਉੱਚ ਜਿਹੜੀ ਜੀਵ ਆਤਮਾ ਹੈ, ਉਸ ਨੂੰ ਹੀ ਪ੍ਰਭੂ ਦੀ ਭਗਤ ਕਿਹਾ ਹੈ ਜਾਂ ਸਤੀ ਉਹਦਾ ਅਰਥ ਇੱਥੇ ਦਿੱਤਾ ਗਿਆ ਹੈ ਕਿ ਜੋ ਆਪਣੇ ਪਤੀ ਦੀ ਚਿਤਾ ਦੇ ਨਾਲ ਨਹੀਂ ਸੜਦੀ, ਸਗੋਂ ਉਸ ਦੀ ਯਾਦ ਜਾਂ ਉਸ ਦੇ ਵਿਛੋੜੇ ਵਿੱਚ ਜਿਉਂਦਿਆਂ ਹੋਇਆਂ ਉਸ ਨੂੰ ਹਰ ਪਲ ਧਿਆਨ 'ਚ ਰੱਖਦੀ ਹੈ, ਉਹ ਅਸਲੀ ਸਤੀ ਹੈ। ਅਗਲਾ ਸ਼ਲੋਕ ਹੈ, ਕੰਤਾ ਨਾਲ ਮਹੇਲੀਆਂ ਸੇਤੀ ਅੱਗ ਜਲਾਹੇ। ਫਿਰ ਸਤੀ ਦੀ ਰਸਮ ਦਾ ਹੀ ਇੱਥੇ ਉਹਨਾਂ ਨੇ ਖੰਡਨ ਕੀਤਾ ਹੈ ਕਿ ਗੁਰੂ ਜੀ ਫਰਮਾਉਂਦੇ ਆ ਕਿ ਜਿਹੜੀਆਂ ਇਸਤਰੀਆਂ ਆਪਣੇ ਪਤੀ ਦੇ ਜਿਉਂਦੇ ਜੀ, ਮਹੇਲੀਆਂ ਦਾ ਮਤਲਬ ਇਸਤਰੀਆਂ, ਕੰਤਾ ਮਤਲਬ ਪਤੀ, ਸੇਤੀ ਅੱਗ ਜਲਾਹੇ ਅੱਗ ਨਾਲ ਸੜਦੀਆਂ ਹਨ, ਭਾਵ ਹਰ ਸਥਿਤੀ ਵਿੱਚ ਪਤੀ ਦਾ ਸਾਥ ਦਿੰਦੀਆਂ ਹਨ। ਕਹਿੰਦੇ ਹਨ ਕਿ ਜਿਹੜੀ ਅਸਲ ਸਤੀ ਇਸਤਰੀ ਉਹ ਹੈ ਜੋ ਜਿਉਂਦੇ ਜੀ, ਪਤੀ ਦੇ ਜਿਉਂਦਿਆਂ ਹੀ ਉਸ ਦੀ ਸੇਵਾ ਕਰਦੀ ਹੈ, ਉਸ ਦਾ ਦੁੱਖ ਸੁੱਖ ਸਮਝਦੀ ਹੈ ਤੇ ਉਸ ਦਾ ਸਾਥ ਦਿੰਦੀ ਹੈ, ਉਹ ਅਸਲੀ ਸਤੀ ਹੈ। ਜੇ ਜਾਣੇ ਪਿਰ ਆਪਣਾ ਤਾਂ ਤਨ ਦੁੱਖ ਸਹਾਏ। ਉਹ ਆਪਣੇ ਪਤੀ ਨੂੰ ਆਪਣਾ ਸਮਝਦੀਆਂ ਹਨ, ਪਿਰ ਮਤਲਬ ਪ੍ਰੀਤਮ, ਪਿਆਰਾ, ਤੇ ਉਸ ਦੀ ਸੇਵਾ ਲਈ ਦੁੱਖ ਸੁੱਖ ਆਪਣੇ ਤਨ ਤੇ ਮਨ ਤੇ ਸਹਿੰਦੀਆਂ ਹਨ, ਉਹ ਅਸਲੀ ਸਤੀਆਂ ਹਨ। ਨਾਨਕ ਕੰਤ ਨ ਜਾਣਨੀ ਜੇ ਸੇ ਕਿਉ ਅੱਗ ਜਲੇ। ਕਹਿੰਦੇ ਜਿਹੜੀਆਂ ਜਿਉਂਦੇ ਪਤੀ ਨੂੰ ਆਪਣਾ ਪਤੀ ਨਹੀਂ ਸਮਝਦੀਆਂ ਤੇ ਮਰਨ ਤੇ ਨਾਲ ਸੜਨ ਦਾ ਕੀ ਲਾਭ ਹੈ? ਕਹਿਣ ਦਾ ਭਾਵ ਕਿ ਜਿਹੜੀਆਂ ਔਰਤਾਂ ਆਪਣੇ ਗ੍ਰਹਿਸਥ ਜੀਵਨ 'ਚ ਰਹਿੰਦਿਆਂ ਆਪਣੇ ਜਿਉਂਦੇ ਪਤੀ ਦੀ ਸੇਵਾ ਨਹੀਂ ਕਰਦੀਆਂ, ਉਸ ਨਾਲ ਪ੍ਰੇਮ ਨਹੀਂ ਪਾਉਂਦੀਆਂ, ਉਸ ਨਾਲ ਰਿਸ਼ਤਾ ਨਹੀਂ ਨਿਭਾਉਂਦੀਆਂ, ਤਾਂ ਉਹ ਉਹਦੀ ਮੌਤ ਤੋਂ ਬਾਅਦ ਅੱਗ ਵਿੱਚ ਸੜਨ ਦਾ ਕੀ ਲਾਭ, ਜੇ ਜਿਉਂਦੇ ਜੀ ਸੁੱਖ ਨਹੀਂ ਮਾਣਿਆ ਜਾਂ ਸੁੱਖ ਨਹੀਂ ਦਿੱਤਾ। ਭਾਵੇਂ ਜੀਵੋ ਕੇ ਮਰੋ ਦੂਰੋਂ ਹੀ ਭੱਜ ਜਾਏ। ਭਾਵ ਜਿਉਂਦਾ ਪਤੀ ਜੇ ਦੁਖੀ ਹੈ ਤਾਂ ਔਖੇ ਵੇਲੇ ਉਹ ਜੇ ਕੋਈ ਉਸ ਦੇ ਨੇੜੇ ਨਹੀਂ ਢੁਕਦੀਆਂ, ਤਾਂ ਅਜਿਹੀਆਂ ਔਰਤਾਂ ਨੂੰ ਆਪਣੇ ਪਤੀ ਦੀ ਮੌਤ ਤੋਂ ਬਾਅਦ ਸਤੀ ਹੋਣ ਦਾ ਕੀ ਲਾਭ ਹੈ? ਇਸ ਸ਼ਲੋਕ ਦਾ ਭਾਵ ਤੁਸੀਂ ਪਤੀ ਦਾ ਭਾਵ ਇੱਥੇ ਪਰਮਾਤਮਾ ਲੈ ਸਕਦੇ ਆ ਤੇ ਆਤਮਾ ਦਾ ਭਾਵ ਇਸਤਰੀ। ਤੇ ਜਿਹੜੀ ਇਸਤਰੀ ਜਿਉਂਦੇ ਜੀ ਆਪਣੇ ਪ੍ਰਭੂ ਪਰਮਾਤਮਾ ਦੀ ਮਨ ਵਿੱਚ ਨਹੀਂ ਚਿਤਵਦੀ, ਉਸ ਨੂੰ ਪ੍ਰਭੂ ਮੌਤ ਤੋਂ ਬਾਅਦ, ਜੀਵ ਆਤਮਾ ਨੂੰ ਮੌਤ ਤੋਂ ਬਾਅਦ ਪ੍ਰਭੂ ਦੇ ਦਰ ਤੇ ਜਾ ਕੇ ਉਸ ਤਰ੍ਹਾਂ ਦਾ ਮਾਣ ਸਤਿਕਾਰ ਨਹੀਂ ਮਿਲਦਾ। ਭਾਵ ਕਹਿਣ ਦਾ ਕਿ ਸੰਸਾਰਕ ਉਦਾਹਰਨ ਦੇ ਨਾਲ ਗੁਰੂ ਸਾਹਿਬ ਨੇ ਸਾਨੂੰ ਪ੍ਰਭੂ ਪਰਮਾਤਮਾ ਰੂਪੀ ਪਤੀ ਨੂੰ ਚਿਤਵਨ ਦੀ ਗੱਲ ਕੀਤੀ ਹੈ ਤੇ ਸੰਸਾਰਕ ਉਦਾਹਰਨ ਵੀ ਦਿੱਤੀ ਹੈ ਕਿ ਜਿਹੜੀਆਂ ਇਸਤਰੀਆਂ ਜਿਉਂਦੇ ਜੀ ਤੇ ਆਪਣੇ ਪਤੀ ਦੀ ਬੇਕਦਰੀ ਕਰਦੀਆਂ ਹਨ ਤੇ ਮੌਤ ਤੋਂ ਬਾਅਦ ਉਸ ਦੇ ਨਾਲ ਸਤੀ ਹੋਣ ਦਾ ਕੀ ਲਾਭ। ਇੱਕ ਤਰ੍ਹਾਂ ਨਾਲ ਸਤੀ ਪ੍ਰਥਾ ਦਾ ਖੰਡਨ ਕਰਨ ਵਾਸਤੇ ਉਹਨਾਂ ਨੇ ਜਿਹੜੇ ਤਰਕ ਆ, ਉਹ ਦਿੱਤੇ ਆ। ਅਗਲਾ ਹੈ ਪੌੜੀ ਸ਼ਬਦ ਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਕਿ ਤਖਤ ਰਾਜਾ ਸੋ ਬਹੇ ਜੋ ਤਖਤੇ ਲਾਇਕ ਹੋਏ। ਮਤਲਬ ਕਿ ਉਹੀ ਜਿਹੜਾ ਇਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇੱਕ ਰਾਜਾ ਹੈ, ਉਹ ਉਹੀ ਅਸਲ 'ਚ ਰਾਜਾ ਹੈ ਜੋ ਲੋਕਾਂ ਦਾ ਆਦਰ ਪ੍ਰਾਪਤ ਕਰਦਾ ਹੈ। ਸਿਰਫ ਨਾਮ ਦਾ ਰਾਜਾ ਹੋਣਾ ਕਿ ਕੋਈ ਰਾਜਾ ਹੈ ਤਖਤ ਤੇ ਬੈਠਾ, ਉਹ ਮਹੱਤਵ ਨਹੀਂ ਰੱਖਦਾ। ਜੋ ਮਨੁੱਖ ਤਖਤ ਦੇ ਯੋਗ ਹੁੰਦਾ ਹੈ, ਉਹੀ ਰਾਜਾ ਬਣ ਕੇ ਤਖਤ ਭਾਵ ਬਾਦਸ਼ਾਹੀ ਕਰਦਾ ਹੈ, ਜਿਹੜਾ ਤਖਤ ਜਾਂ ਬਾਦਸ਼ਾਹ ਬਣਨ ਦੇ ਲਾਇਕ ਹੈ। ਜਿਨੀ ਸੱਚ ਪਛਾਣਿਆ ਸੱਚ ਰਾਜੇ ਸੇਈ, ਕਿ ਉਹ ਮਨੁੱਖ ਜਿਸ ਨੇ ਇਸ ਸੰਸਾਰ ਦੇ ਸੱਚ ਨੂੰ ਪਛਾਣ ਲਿਆ ਹੈ, ਜਿਸ ਨੂੰ ਇਹ ਪਤਾ ਹੈ ਕਿ ਉਸਨੇ ਆਪਣੀ ਪਰਜਾ ਦੇ ਨਾਲ ਕਿਸ ਤਰ੍ਹਾਂ ਦਾ ਵਿਹਾਰ ਕਰਨਾ ਹੈ, ਸੱਚਾ ਰਾਜਾ ਉਹੀ ਹੈ। ਇਹ ਭੂਪਤ ਰਾਜੇ ਨ ਆਖੀਏ, ਦੂਜੇ ਭਾਏ ਦੁੱਖ ਹੋਏ। ਭੂਪਤ ਹੁੰਦੇ ਧਰਤੀ ਦੇ ਮਾਲਕ, ਕਿ ਰਾਜਾ ਧਰਤੀ ਦਾ ਮਾਲਕ ਜਿਵੇਂ ਕਿਹਾ, ਉਹ ਜਿਹੜਾ ਅਸਲ ਦੇ ਵਿੱਚ ਉਹ ਰਾਜਾ ਉਹ ਹੈ ਜਿਹੜਾ ਧਰਤੀ ਦਾ ਮਾਲਕ ਬਣ ਕੇ, ਧਰਤੀ ਦਾ ਮਾਲਕ ਬਣ ਕੇ ਰਾਜਾ ਬਣਨਾ ਕੋਈ ਮਹੱਤਵ ਨਹੀਂ ਰੱਖਦਾ। ਅਸਲ ਵਿੱਚ ਰਾਜਾ ਉਹ ਹੈ ਜੋ ਦੂਜਿਆਂ ਦੇ ਦੁੱਖ ਸੁੱਖ ਨੂੰ ਦੂਰ ਕਰਨ ਵਿੱਚ ਉਹਨਾਂ ਦੀ ਸਹਾਇਤਾ ਕਰਦਾ ਹੈ। ਕੀਤਾ ਕਿਆ ਸਲਾਹੀਏ, ਜਿਸ ਜਾਦੇ ਬਿਲਮ ਨਾ ਹੋਏ। ਕਹਿੰਦੇ ਕਿ ਉਸ ਦੀ ਕੀ ਵਡਿਆਈ ਕਰਨੀ ਜੋ ਪੈਦਾ ਕੀਤਾ ਹੋਇਆ ਹੈ। ਭਾਵ ਉਹ ਅਸਲ 'ਚ ਰਾਜਾ ਜਿਹੜਾ ਹੈ ਜੇ ਲੋਕਾਂ ਦੇ ਦਿਲ ਤੇ ਰਾਜ ਨਹੀਂ ਕਰਦਾ, ਕੇਵਲ ਇੱਕ ਵਿਖਾਵੇ ਦਾ ਰਾਜਾ ਹੈ, ਤਾਂ ਅਜਿਹੇ ਰਾਜੇ ਨੂੰ ਕੋਈ ਵੀ ਸੋਭਾ ਵਡਿਆਈ ਨਹੀਂ ਮਿਲਦੀ, ਉਹਦਾ ਰਾਜ ਜਾਂਦਿਆਂ ਦੇਰ ਨਹੀਂ ਲੱਗਦੀ। ਬਿਲਮ ਮਤਲਬ ਦੇਰ ਨਹੀਂ ਲੱਗਦੀ। ਕਹਿਣ ਦਾ ਭਾਵ ਕਿ ਅਜਿਹੇ ਰਾਜੇ ਦਾ ਰਾਜ ਨਾਸ਼ ਹੁੰਦਿਆਂ ਦੇਰ ਨਹੀਂ ਲੱਗਦੀ, ਜਿਹੜਾ ਜਨਤਾ ਨੂੰ ਕੇਵਲ ਹੁਕਮ ਚਲਾਉਂਦਾ ਹੈ, ਉਹਨਾਂ ਦੇ ਦੁੱਖ ਸੁੱਖ 'ਚ ਸਹਾਇਤਾ ਨਹੀਂ ਕਰਦਾ। ਨਿਸ਼ਚਲ ਸੱਚਾ ਇੱਕ ਹੈ, ਗੁਰਮੁਖ ਬੂਝੇ ਸੋ ਨਿਸ਼ਚਲ ਹੋਏ। ਅਸਲ ਵਿੱਚ ਕਹਿੰਦੇ ਇੱਕੋ ਹੀ ਰਾਜਾ ਹੈ, ਉਹ ਹੈ ਪ੍ਰਭੂ, ਤੇ ਗੁਰਮੁਖ ਗੁਰੂ ਦੇ ਮੁਖ ਨੂੰ ਜਾਣਨ ਵਾਲੇ, ਗੁਰੂ ਦੇ ਪਿੱਛੇ ਲੱਗਣ ਵਾਲੇ ਲੋਕ ਹੀ ਉਸ ਅਸਲੀ ਦੁਨੀਆ ਦੇ ਰਾਜੇ ਰੂਪੀ ਪਰਮਾਤਮਾ ਨੂੰ ਜਾਣ ਸਕਦੇ ਹਨ। ਅਸਲ ਅਟਲ ਰਾਜਾ ਪ੍ਰਭੂ ਹੈ। ਜੋ ਬੰਦਾ ਗੁਰੂ ਦੇ ਸਨਮੁਖ ਹੋ ਕੇ ਇਹ ਗੱਲ ਤੇ ਸਮਝ ਜਾਂਦਾ ਹੈ ਤੇ ਸੰਸਾਰ ਦੀ ਮੋਹ ਮਾਇਆ ਤੋਂ, ਤ੍ਰਿਸ਼ਨਾ ਤੋਂ ਨਿਰਲੇਪ ਹੋ ਜਾਂਦਾ ਹੈ, ਉਹੀ ਅਸਲ ਵਿੱਚ ਉਸ ਰਾਜੇ ਰੂਪੀ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹੈ। ਇੱਕ ਸਧਾਰਨ ਦੁਨੀਆ ਦੇ ਰਾਜੇ ਦੀ ਗੱਲ ਕੀਤੀ ਹੈ ਤੇ ਫਿਰ ਗੁਰੂ ਸਾਹਿਬ ਨੇ ਪਰਮਾਤਮਾ ਰੂਪੀ ਰਾਜੇ ਦੀ ਗੱਲ ਵੀ ਕੀਤੀ ਹੈ। ਅਗਲਾ ਸ਼ਬਦ ਰਾਗ ਭੈਰੋ ਦੇ ਵਿੱਚ, ਜਿਸ ਦੇ ਵਿੱਚ ਕਹਿੰਦੇ ਆ, ਜਾਤ ਕਾ ਗਰਬ ਨਾ ਕਰਿਓ ਕੋਈ। ਇਸ ਵਿੱਚ ਗੁਰੂ ਅਮਰਦਾਸ ਜੀ ਨੇ ਉਸ ਵੇਲੇ ਜਾਤਾਂ ਪਾਤਾਂ ਦੇ ਭਾਰ ਥੱਲੇ ਦੱਬੀ ਹੋਈ ਜਨਤਾ ਨੂੰ ਵੰਗਾਰਿਆ, ਫਰਮਾਇਆ ਹੈ ਕਿ ਖਾਸ ਕਰਕੇ ਉਸ ਵੇਲੇ ਜਦੋਂ ਜਾਤ ਪਾਤ ਦਾ ਹੰਕਾਰ ਕਰਨ ਵਾਲੇ ਲੋਕ ਜਿਹੜੇ ਸੀ, ਉੱਚ ਜਾਤ ਦੀ ਆਪਣੇ ਆਪ ਨੂੰ ਕਹਿੰਦੇ ਸੀ, ਤਾਂ ਉਹਨਾਂ ਨੂੰ ਕਹਿੰਦੇ ਹਨ ਕਿ ਜਾਤ ਕਾ ਗਰਬ ਨਾ ਕਰਿਓ ਕੋਈ। ਕਹਿੰਦੇ ਹੇ ਮਨੁੱਖ, ਧਰਤੀ ਤੇ ਆ ਕੇ ਆਪਣੀ ਜਾਤ ਦਾ ਹੰਕਾਰ ਨਾ ਕਰ। ਬ੍ਰਹਮ ਬਿੰਦੇ ਸੋ ਬ੍ਰਾਹਮਣ ਹੋਈ, ਕਿ ਜਿਹੜਾ ਵਿਅਕਤੀ ਆਪਣੇ ਆਪ ਨੂੰ ਉੱਚੀ ਜਾਤ ਦਾ ਹੋਣ ਕਰਕੇ ਹੰਕਾਰ ਕਰਦਾ ਹੈ ਤੇ ਜਾਤ ਨਾਲ ਕੋਈ ਬ੍ਰਾਹਮਣ ਨਹੀਂ ਅਖਵਾਉਂਦਾ। ਬ੍ਰਾਹਮਣ ਉਸ ਵੇਲੇ ਉੱਚ ਜਾਤੀ ਮੰਨੀ ਜਾਂਦੀ ਸੀ, ਤਾਂ ਉਹਨਾਂ ਨੇ ਬ੍ਰਾਹਮਣ ਦੀ ਉਦਾਹਰਨ ਲਈ ਹੈ। ਜਾਤ ਕਾ ਗਰਬ ਨਾ ਕਰ ਮੂਰਖ ਗਵਾਰਾ। ਉਹ ਕਹਿੰਦੇ ਹਨ ਕਿ ਹੇ ਮੂਰਖ ਮਨੁੱਖ, ਆਪਣੀ ਜਾਤ ਦਾ ਹੰਕਾਰ ਨਾ ਕਰ। ਇਸ ਗਰਬ ਤੇ ਚੱਲੇ ਬਹੁਤ ਵਿਕਾਰਾ, ਕਿਉਂਕਿ ਜਾਤ ਦਾ ਹੰਕਾਰ ਕਰਨਾ ਮੂਰਖਤਾ ਹੈ। ਜਾਤ ਦਾ ਗਰਬ ਜਾਂ ਹੰਕਾਰ ਕਰਨਾ ਮੂਰਖਤਾ ਹੈ। ਇਸ ਗਰਬ ਤੇ ਚੱਲੇ ਬਹੁਤ ਵਿਕਾਰਾ। ਇਸ ਗਰਬ ਤੇ, ਇਸ ਹੰਕਾਰ ਵਿੱਚ ਚੱਲਣ ਵਾਲੇ ਲੋਕ ਜਿਹੜੇ ਹਨ, ਉਹ ਬੁਰਾਈਆਂ ਹੀ ਹਾਸਲ ਕਰਦੇ ਹਨ। ਇਸ ਲਈ ਜਾਤ ਪਾਤ ਦਾ ਆਪਣੇ ਆਪ ਨੂੰ ਹੰਕਾਰ ਕਰਨਾ ਮਾੜੀ ਗੱਲ ਹੈ। ਰਹਾਉ ਗੁਰਬਾਣੀ ਵਿੱਚ ਜਦੋਂ ਆਉਂਦਾ ਤੇ ਇਸ ਦਾ ਅਰਥ ਹੁੰਦਾ ਹੈ ਕਿ ਪਿਛਲੇ ਪੜ੍ਹੇ ਹੋਏ ਤੇ ਵਿਚਾਰ ਕਰੋ। ਚਾਰੇ ਵਰਨ ਆਖੇ ਸਭ ਕੋਇ, ਕਿ ਇਸ ਧਰਤੀ ਉੱਪਰ ਚਾਰ ਜਾਤਾਂ ਮੰਨੀਆਂ ਜਾਂਦੀਆਂ ਹਨ। ਕਿਹੜੀਆਂ ਹਨ? ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਤੇ ਉਹ ਕਹਿੰਦੇ ਹਨ ਕਿ ਇਹ ਚਾਰ ਜਾਤਾਂ ਦੀ ਹੀ ਦੁਨੀਆ 'ਚ ਗੱਲ ਹੁੰਦੀ ਹੈ। ਤਾਂ ਗੁਰੂ ਅਮਰਦਾਸ ਫਰਮਾਉਂਦੇ ਹਨ ਕਿ ਹਰ ਮਨੁੱਖ ਇਹੋ ਆਖਦਾ ਹੈ ਕਿ ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ ਚਾਰ ਜਾਤਾਂ ਹਨ, ਪਰ ਅਸਲ ਵਿੱਚ ਬ੍ਰਹਮ ਬਿੰਦੇ ਤੇ ਸਭ ਉਪਤਿ ਹੋਏ। ਇਹ ਸਾਰੀ ਉਤਪਤੀ ਜਿਹੜੀ ਹੈ ਸ੍ਰਿਸ਼ਟੀ ਦੀ ਪ੍ਰਭੂ ਦੇ ਜੋਤ ਨਾਲ ਹੀ ਹੋਈ ਹੈ। ਕੋਈ ਜਾਤ ਪਾਤ ਜਿਹੜੀ ਹੈ ਆਪ ਪੈਦਾ ਕੀਤੀਆਂ ਹੋਈਆਂ ਹਨ। ਅਸਲ ਵਿੱਚ ਸਾਰੀ ਸ੍ਰਿਸ਼ਟੀ ਪ੍ਰਭੂ ਦੀ ਜੋਤ ਰੂਪ ਅਸਲ ਤੋਂ ਪੈਦਾ ਹੋਈ ਹੈ। ਮਾਟੀ ਏਕ ਸਗਲ ਸੰਸਾਰਾ, ਕਿ ਸਾਰੇ ਸੰਸਾਰ ਦੇ ਲੋਕਾਂ ਦਾ ਇੱਕ ਹੀ ਤਰ੍ਹਾਂ ਦਾ ਮਾਟੀ ਹੈ। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਇੱਕੋ ਮੱਟੀ ਹੁੰਦੀ ਆ ਤੇ ਬਹੁ ਬਿਧ ਭਾਂਡੇ ਘੜੇ ਕੁਮ੍ਹਾਰਾ, ਤੇ ਘੁਮਿਆਰ ਇੱਕ ਤਰ੍ਹਾਂ ਦੀ ਮਿੱਟੀ ਤੋਂ ਕਈ ਤਰ੍ਹਾਂ ਦੇ ਭਾਂਡੇ ਬਣਾ ਦਿੰਦਾ ਹੈ। ਉਸੇ ਪ੍ਰਕਾਰ ਇਸ ਸੰਸਾਰ ਵਿੱਚ ਪੰਜ ਤੱਤਾਂ ਦਾ ਬਣਿਆ ਮਨੁੱਖ ਹੈ ਤੇ ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਮੂਰਤਾਂ ਉਸ ਪਰਮਾਤਮਾ ਨੇ ਸਿਰਜੀਆਂ ਹੋਈਆਂ ਹਨ। ਪੰਚ ਤੱਤ ਮਿਲ ਦੇਹੀ ਕਾ ਆਕਾਰਾ, ਕਿ ਪੰਜਾਂ ਤੱਤਾਂ ਨਾਲ ਮਿਲ ਕੇ ਸਾਡੀ ਮਨੁੱਖੀ ਦੇਹ ਬਣੀ ਆ। ਪੰਜ ਤੱਤ ਕਿਹੜੇ ਆ? ਪਵਨ ਗੁਰੂ, ਪਾਣੀ, ਹਵਾ, ਅੱਗ, ਦਿਨ ਤੇ ਰਾਤ। ਘਟ ਵੱਧ ਕੋ ਕਰੇ ਵਿਚਾਰਾ, ਕਿ ਉਹ ਪਰਮਾਤਮਾ ਸਾਡੇ ਕਿਸੇ ਤਰ੍ਹਾਂ ਦੇ ਅੰਗ ਪੈਰ ਜਾਂ ਘੱਟ ਵੱਧ ਨਹੀਂ ਹਨ। ਭਾਵ ਜਾਤਾਂ ਪਾਤਾਂ ਦੇ ਆਧਾਰ ਤੇ ਮਨੁੱਖ ਦੇ ਸਰੀਰ ਵਿੱਚ ਪ੍ਰਭੂ ਨੇ ਕੋਈ ਵੀ ਵਿਤਕਰਾ ਨਹੀਂ ਕੀਤਾ। ਸਾਰਿਆਂ ਦੀ ਦੇਹ ਵਿੱਚ ਇੱਕੋ ਤਰ੍ਹਾਂ ਦੇ ਅੰਗ, ਇੱਕੋ ਤਰ੍ਹਾਂ ਦੀ ਜਿਹੜੀ ਸਾਰੀ ਸੋਚ ਹੈ, ਜਾਂ ਸੋਚ ਤਾਂ ਵੱਖਰੀ ਹੋ ਸਕਦੀ, ਪਰ ਜਿਹੜਾ ਸਾਡਾ ਜੈਵਿਕ ਢਾਂਚਾ ਹੈ ਇੱਕੋ ਤਰ੍ਹਾਂ ਦਾ ਹੈ। ਕਹੋ ਨਾਨਕ ਇਹ ਜੀਉ ਕਰਮ ਬੰਧ ਹੋਈ, ਬਿਨ ਸਤਿਗੁਰੂ ਭੇਟੇ ਮੁਕਤ ਨਾ ਹੋਈ। ਅਸਲ ਗੱਲ ਇਹ ਹੈ ਕਿ ਕੋਈ ਵੀ ਵਿਅਕਤੀ ਬ੍ਰਾਹਮਣ ਜਾਂ ਸ਼ੂਦਰ ਜਾਂ ਖੱਤਰੀ ਜਾਂ ਵੈਸ਼ ਆਪਣੇ ਕੀਤੇ ਹੋਏ, ਜਿਹੜੇ ਪਿਛਲੇ ਜਨਮਾਂ ਵਿੱਚ ਕੀਤੇ ਕਰਮਾਂ ਦੇ ਸੰਸਕਾਰਾਂ ਕਰਕੇ ਬੱਝਾ ਹੋਇਆ ਹੈ, ਪਰ ਬਿਨ ਸਤਿਗੁਰੂ ਭੇਟੇ, ਤੇ ਜਿਸ ਸੱਚੇ ਗੁਰੂ ਦੇ ਮਿਲਾਪ ਤੋਂ ਬਿਨਾਂ ਮਨੁੱਖ ਦੀ ਮੁਕਤੀ ਨਹੀਂ ਹੋ ਸਕਦੀ, ਸੰਭਵ ਨਹੀਂ ਹੈ। ਇਸ ਕਰਕੇ ਹੇ ਮਨੁੱਖ, ਜੇਕਰ ਤੂੰ ਇਹ ਭੇਤ ਸਮਝ ਲਏਗਾ ਕਿ ਇਹ ਗੁਰੂ ਦੇ ਧਾਰਨ ਕਰਨ ਨਾਲ ਹੀ ਤੇਰੇ ਸਾਰੇ ਜਿਹੜੇ ਦੁੱਖ ਹੈ ਦੂਰ ਹੋਣੇ ਆ, ਤਾਂ ਤੂੰ ਆਪਣੀ ਖੁਸ਼ੀ ਜਿਹੜੀ ਹੈ ਉਸ ਨੂੰ ਪ੍ਰਾਪਤ ਕਰ ਸਕਦਾ ਹੈ। ਇਸ ਪ੍ਰਕਾਰ ਉਹਨਾਂ ਨੇ ਭੇਖਾਂ ਪਖੰਡਾਂ ਦਾ ਖੰਡਨ ਕਰਨ ਲਈ, ਜਾਤ ਪਾਤ ਦਾ ਭੇਦਭਾਵ ਛੱਡਣ ਲਈ ਤੇ ਉਸ ਬ੍ਰਹਮ ਪਰਮਾਤਮਾ ਦੀ ਉਸਤਤ ਕੀਤੀ ਹੈ। ਤੇ ਜਿਸ ਤਰ੍ਹਾਂ ਘੁਮਿਆਰ ਵੱਲੋਂ ਬਣਾਏ ਵੱਖ-ਵੱਖ ਭਾਂਡੇ ਇੱਕੋ ਮਿੱਟੀ ਦੇ ਬਣੇ ਹਨ, ਉਸੇ ਪ੍ਰਕਾਰ ਇਸ ਸ੍ਰਿਸ਼ਟੀ ਦਾ ਜਿਹੜਾ ਕਰਤਾ ਹੈ ਉਸ ਪਰਮਾਤਮਾ ਨੂੰ ਮੰਨਿਆ ਹੈ।